ਪਾਣੀ ਪੀਓ, ਬਿਸਕੁਟ ਖਾਓ, ਜੋ ਮਰਜ਼ੀ ਇੱਥੇ ਪੁੱਛ ਕੇ ਜਾਓ। ਪਾਣੀ ਪੀਓ, ਬਿਸਕੁਟ ਖਾਓ, ਜੋ ਮਰਜ਼ੀ ਇੱਥੇ ਪੁੱਛ ਕੇ ਜਾਓ। ਪਾਣੀ ਪੀਓ, ਬਿਸਕੁਟ ਖਾਓ, ਜੋ ਮਰਜ਼ੀ ਇੱਥੇ ਪੁੱਛ ਕੇ ਜਾਓ।
ਬਾਬਾ ਜੀ ਹੈਗੇ ਨੇ। ਬਾਬਾ ਜੀ।
ਹਾਂਜੀ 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 ਹਾਂਜੀ, ਆਓ ਬੈਠੋ, ਆਓ ਬੈਠੋ ਬੈਠੋ। ਪਾਣੀ ਪੀਓ, ਬਿਸਕੁਟ ਖਾਓ, ਜੋ ਮਰਜ਼ੀ ਇੱਥੇ ਪੁੱਛ ਕੇ ਜਾਓ। ਆ ਲੈ ਬੀਬੀ, ਪਹਿਲਾਂ ਬਿਸਕੁਟ ਖਾ,
ਹੂੰ।
ਆ ਪਾਣੀ ਪੀ। ਆ ਤੇਰੇ ਕਰਮਾਂ ਦਾ ਸੀਗਾ ਇੱਕ।
ਬਾਬਾ
ਚੁੱਪ, ਸਟਾਪ, ਬੋਲਣਾ ਨਹੀਂ ਹੈਗਾ ਬੀਬੀ, ਪਹਿਲਾਂ ਬਿਸਕੁਟ ਖਾ।
ਬਾਬਾ ਜੀ। ਬਾਬਾ ਜੀ।
ਬੀਬੀ ਸਟਾਪ, ਪਹਿਲਾਂ ਬਿਸਕੁਟ ਪੂਰਾ ਕਰੋ।
ਬਾਬਾ ਜੀ।
ਸਟਾਪ ਬੀਬੀ, ਪਹਿਲਾਂ ਬਿਸਕੁਟ ਪੂਰਾ ਕਰ। ਆ ਬੀਬੀਆਂ ਨੂੰ ਜੋ ਮਰਜ਼ੀ ਖਾਣ ਨੂੰ ਦੇ ਦਿਓ, ਇਹਨਾਂ ਦੀ ਜ਼ਬਾਨ ਨਹੀਂ ਚੁੱਪ ਹੁੰਦੀ।
ਬਾਬਾ ਜੀ, ਕੁਝ ਪੁੱਛਣਾ ਨਹੀਂ।
ਸਟਾਪ, ਪਹਿਲਾਂ ਬੀਬੀ ਬਿਸਕੁਟ ਪੂਰਾ ਕਰ, ਉਸ ਤੋਂ ਬਾਅਦ ਗੱਲ ਕਰਾਂਗੇ। ਪਾਣੀ ਪੀਓ।
ਬਾਬਾ ਜੀ, ਹੋ ਗਿਆ ਬਿਸਕੁਟ ਪੂਰਾ।
ਚੱਲ ਰੱਖ ਦੇ। ਹਾਂ, ਹੁਣ ਦੱਸ ਬੀਬੀ, ਕਿਆ ਸਮੱਸਿਆ ਤੈਨੂੰ?
ਬਾਬਾ ਜੀ, ਮੈਂ ਤਾਂ ਬਹੁਤ ਜ਼ਿਆਦਾ ਸਮੱਸਿਆ ਚ ਹਾਂ।
ਹਾਂ ਦੱਸੋ, ਬਾਬੇ ਕਾਹਦੇ ਵਾਸਤੇ ਆ? ਆਪਾਂ ਸਮੱਸਿਆ ਦਾ ਹੱਲ ਕਰਨ ਲਈ ਆ। ਪੁੱਛੋ ਕੀ ਪੁੱਛਣਾ।
ਬਾਬਾ ਜੀ। ਬਾਬਾ ਜੀ, ਉਰੇ ਬੈਠ ਕੇ ਸੁਣੋ ਮਾੜੀ ਜੀ ਗੱਲ।
ਇੱਕ ਮਿੰਟ ਬੀਬੀ, ਪਹਿਲਾਂ ਤੂੰ ਇੱਥੇ ਹੀ ਦੱਸ, ਦੱਸ ਸਮੱਸਿਆ ਕੀ ਆ?
ਬਾਬਾ ਜੀ, ਮੈਂ ਤਾਂ ਬਹੁਤ ਸਮੱਸਿਆ ਚ ਹਾਂ। ਬਾਬਾ ਜੀ, ਮੇਰਾ ਇੰਸਟਾਗ੍ਰਾਮ ਨਹੀਂ ਚੱਲਦਾ।
ਇੰਸਟਾਗ੍ਰਾਮ ਨਹੀਂ ਚੱਲਦਾ?
ਨਾ ਬਾਬਾ ਜੀ, ਰੀਲਾਂ ਹੀ ਨਹੀਂ ਚੱਲਦੀਆਂ ਹੈਗੀਆਂ।
ਚਲਾਉਂਦੀ ਵੀ ਹੈਗਾ, ਆਪ ਨਹੀਂ ਚੱਲਦਾ?
ਆਪ ਹੀ ਨਹੀਂ ਚੱਲਦਾ ਜੀ।
ਆਪ ਹੀ ਨਹੀਂ ਚੱਲਦਾ। ਟਰੈ
ਫੋਲੋਵਰ ਤਾਂ ਸੁੱਖ ਨਾਲ ਬਥੇਰੇ ਆ ਜੀ, ਮੇਰੇ ਢਾਈ ਲੱਖ ਫੋਲੋਵਰ ਆ।
ਢਾਈ ਲੱਖ ਫੋਲੋਵਰ?
ਹਾਂ ਬਾਬਾ ਜੀ।
ਬਾਬਿਆਂ ਦੇ ਕਦੇ ਵੀਹ ਹਜ਼ਾਰ ਫੋਲੋਵਰ ਨਹੀਂ ਹੋਇਆ, ਢਾਈ ਲੱਖ। ਅੱਛਾ ਬਹੁਤ ਆ ਬੀਬੀ, ਫੋਲੋਵਰ ਤਾਂ ਬਹੁਤ ਆ ਤੇਰੇ।
ਬਾਬਾ ਜੀ, ਮੈਂ ਤਾਂ ਰੀਲਾਂ ਵੀ ਸੱਭਿਆਚਾਰਕ ਪਾਉਂਦੀ ਆ।
ਸੱਭਿਆਚਾਰਕ ਰੀਲਾਂ
ਹਾਂ, ਸੂਟ ਪਾ ਕੇ ਬਣਾਉਂਦੀ ਆ ਮੈਂ ਤਾਂ।
ਸੂਟ ਪਾ ਕੇ ਬਣਾਉਂਦੀ ਆ?
ਹਾਂ ਬਾਬਾ ਜੀ।
ਬਸ ਸੂਟਾਂ ਨੇ ਦਾ ਕੰਮ ਖਰਾਬ ਕਰਿਆ ਤੇਰਾ।
ਮਤਲਬ ਬਾਬਾ ਜੀ?
ਪਲੈਜੋ ਪਾਇਆ ਕਰ, ਸਰਾਰੇ ਪਾਇਆ ਕਰ, ਕਿੰਨੇ ਤਰ੍ਹਾਂ ਦੇ ਤਾਂ ਕੱਪੜੇ ਆ ਰੰਗ ਬਰੰਗੇ ਜਿਹੀਆਂ, ਟੇਢੀਆਂ ਮੇਢੀਆਂ ਜਿਹੀਆਂ ਪਟੀਆਂ ਜਿਹੀਆਂ ਜੀਨਾਂ ਪਾਇਆ ਕਰ। ਬਸ ਆਹੀ ਗੜਬੜ ਆ ਸਾਰੀ।
ਬਾਬਾ ਜੀ। ਅੱਛਾ ਬਾਬਾ ਜੀ, ਪਰ ਫਿਰ ਲੋਕ ਗਲਤ ਮਲਤ ਕਮੈਂਟ ਕਰਦੇ ਆ ਬਾਬਾ ਜੀ ਉਹਨਾਂ ਦੇ ਤਾਂ।
ਹੋਰ ਕਮੈਂਟ ਆਫ ਹੋ ਜਾਂਦੇ ਆ ਬੀਬੀ, ਕਮੈਂਟ ਆਫ ਕਰ ਦਿਆ ਕਰ। ਬਾਕੀ ਤੂੰ ਐ ਕਰਿਆ ਕਰ ਵੀ ਮੇਰੀ ਜੇ ਮੰਨੇ ਅਹ,
ਬਾਬਾ ਜੀ, ਮੈਂ ਤਾਂ ਗਾਣੇ ਵੀ ਸੋਹਣੇ ਸੋਹਣਿਆਂ ਤੇ ਬਣਾ ਕੇ ਪਾਉਂਦੀ ਆ।
ਬੀਬੀ ਕਿਹੜੇ ਕਿਹੜੇ ਕਿਹੋ ਜਿਹੇ ਗਾਣੇ ਲਾਉਂਦੀ ਆ ਤੂੰ?
ਜਿਹੜੇ ਮੈਨੂੰ ਵਧੀਆ ਲੱਗਦੇ ਆ ਬਾਬਾ ਜੀ, ਉਹਨਾਂ ਤੇ ਪਾਉਂਦੀ ਆ ਮੈਂ ਤਾਂ।
ਉਹਨਾਂ ਹੁਣ ਬੀਬੀ ਜਿਹੜੇ ਤੈਨੂੰ ਵਧੀਆ ਲੱਗਦੇ ਆ, ਪੱਕੀ ਗੱਲ ਹੈ ਕਿ ਉਹ ਲੋਕਾਂ ਨੂੰ ਵੀ ਵਧੀਆ ਲੱਗਣਗੇ। ਤੂੰ ਐਂ ਕਰਿਆ ਕਰ, ਟ੍ਰੈਂਡ 'ਚ ਦੇਖਿਆ ਕਰ ਕੀ ਚੱਲ ਰਿਹਾ।
ਅੱਛਾ ਬਾਬਾ ਜੀ।
ਟ੍ਰੈਂਡ, ਰਿਵਾਜ, ਰਿਵਾਜ ਤੇ ਦੇਖ ਵੀ ਕੈਸੇ ਰਿਵਾਜਕ ਗਾਣੇ ਚੱਲਦੇ ਆ, ਉਹ ਚੱਕਿਆ ਕਰ, ਫੇਰ ਦੇਖ ਤੇਰੀ ਰੀਲਾਂ
ਫਿਰ ਬਾਬਾ ਜੀ ਚੱਲ ਜਾਣਗੀਆਂ?
ਆ ਚੱਲਣਗੀਆਂ, ਚੱਲਣਗੀਆਂ ਗਿਆ ਫਿਰਕੀ ਵਾਂਗੂ ਘੁੰਮਣਗੀਆਂ, ਫਿਰਕੀ ਵਾਂਗੂ।
ਅੱਛਾ ਜੀ।
ਹਾਂ,
ਬਾਬਾ ਜੀ, ਮੈਂ ਬੋਲ ਕੇ ਵੀ ਪਾਉਂਦੀ ਆ ਰੀਲਾਂ ਤਾਂ।
ਕੀ ਬੋਲਦੀਆਂ ਉਹਦੇ 'ਚ?
ਬਾਬਾ ਜੀ, ਮੈਂ ਜਿਵੇਂ ਕੋਈ ਸਮਾਜ ਨੂੰ ਸੇਧ ਦੇਣ ਵਾਲੀ ਗੱਲ ਹੋਵੇ, ਕੁਝ ਸਿੱਖਣ ਨੂੰ ਹੋਵੇ, ਉਹ ਚੀਜ਼ਾਂ ਬੋਲ ਕੇ ਪਾਉਂਦੀ ਆ ਜੀ, ਉਹ ਵੀ ਨਹੀਂ ਚੱਲਦੀਆਂ ਮੇਰੀਆਂ ਤਾਂ।
ਅੱਛਾ ਨਾ ਬੀਬੀ, ਤੂੰ ਸਮਾਜ ਨੂੰ ਭੋਲਾ ਹੀ ਸਮਝਦੀ ਆ।
ਸਮਾਜ ਤਾਂ ਬਹੁਤ ਸਿਆਣਾ, ਉਹਨਾਂ ਨੂੰ ਸੇਧ ਨੂੰ ਛੱਡ, ਤੂੰ ਉਹ ਪਾਇਆ ਕਰ ਜਿਹੜੇ ਨੱਚਣੇ ਗਾਣੇ ਵਾਲੀਆਂ ਹੋਵੇਂ, ਕੋਕਿਆਂ ਕੁੱਕਿਆਂ ਪੇਚਾਂ ਵਾਲੀਆਂ ਵੀਡੀਓ।
ਅੱਛਾ, ਫਿਰ ਇਹ ਨਹੀਂ ਚੱਲਦੀਆਂ, ਇਹ ਬੰਦ ਕਰਦਾ ਪਾਣੀਆਂ।
ਹਾਂ, ਘਟਾ ਦੇ, ਫਿਰ ਦੇਖ ਕਿਹੜੀ ਦਾ ਫਲੇਵਰ ਵਧੀਆ ਹੁੰਦਾ।
ਬਾਬਾ ਜੀ ਗੱਲ ਤਾਂ ਤੁਹਾਡੀ ਠੀਕ ਆ।
ਹੂੰ
ਵੈਸੇ ਜਿਹੜੀਆਂ ਮੈਂ ਦੇਖੀਆਂ ਖਾਸੀਆਂ ਖਾਸੀਆਂ ਮਿਲੀਅਨ ਚੱਲਦੀਆਂ, ਉਹ ਇਹੋ ਜਿਹੀਆਂ ਹੀ ਹੁੰਦੀਆਂ ਹਨਾ, ਵਿੰਗੇ ਟੇਢੇ ਜਿਹੇ ਕੱਪੜੇ ਪਾਏ ਹੋਏ, ਜਾਂ ਉਹ ਜਿਹੜੀ ਤੁਸੀਂ ਕੋਕੇ ਵਾਲੀ ਗੱਲ ਕਰੀ ਆ।
ਹੂੰ ਹਾਂ, ਮੈਂ ਵੀ ਸੁਣਿਆ ਕੋਕਾ, ਮੈਂ ਦੇਖਿਆ ਨਹੀਂ ਕਿਹੜਾ ਕੋਕਾ।
ਹਾਂ, ਉਹ ਕੋਕੇ ਵਾਲੀ ਆਂਟੀ ਦੀਆਂ ਬਹੁਤ ਰੀਲਾਂ ਚੱਲਦੀਆਂ, ਉਹ ਐ ਕਰਕੇ ਬਣਾਉਂਦੀ ਆ,
ਅੱਛਾ, ਹਾਂ, ਐ ਸੁਣਿਆ ਸੀਗਾ ਮੈਂ, ਐ ਜੀ ਕਰਦੀ ਆ ਕੁਛ, ਪਤਾ ਨਹੀਂ ਉਹ ਉਵੇਂ ਦੇ ਬਣਾਇਆ ਕਰ।
ਠੁਮਕੇ ਜੇ ਲਾ ਲਾ ਕੇ। ਠੀਕ ਹੈ ਬਾਬਾ ਜੀ। ਤੇ ਬਾਬਾ ਜੀ ਇੰਸਟਾ ਦੇ ਫੋਲੋਵਰ ਵੀ ਨਹੀਂ ਵੱਧ ਰਹੇ ਹੈਗੇ, ਢਾਈ ਲੱਖ ਤੇ ਹੀ ਖੜੇ ਹੋਏ ਨੇ, ਦੋ ਮਹੀਨੇ ਹੋ ਗਏ।
ਬੀਬੀ, ਢਾਈ ਲੱਖ ਫੋਲੋਵਰ ਤਾਂ ਬਹੁਤ ਆ, ਇੰਨੇ ਤਾਂ ਕਦੇ ਬਾਬਿਆਂ ਦੇ ਨਹੀਂ ਹੋਏ। ਢਾਈ ਲੱਖ ਥੋੜੇ ਹੁੰਦੇ ਆ ਕਿਤੇ।
ਬਾਬਾ ਜੀ ਤੁਸੀਂ ਫੋਲੋਵਰ ਕੀ ਕਰਨੇ ਆ?
ਉਹ ਬੀਬੀ, ਤੂੰ ਬਾਅਦ ਚ ਦੱਸਾਂਗੇ ਤੈਨੂੰ, ਤੂੰ ਹੋਰ ਦੱਸ ਕੀ ਸਮੱਸਿਆ।
ਬਾਬਾ ਜੀ,
ਕੀ ਹੋ ਗਿਆ, ਕੀ ਹੋ ਗਿਆ?
ਬਾਬਾ ਜੀ ਮੇਰੀ ਤਾਂ ਫੇਸਬੁੱਕ ਦਾ ਪੇਜ ਜਮਾ।
ਇੱਕ ਮਿੰਟ, ਇੱਕ ਮਿੰਟ ਬੀਬੀ, ਰੋਣਾ ਰੋਣਾ ਰੋਣਾ, ਇੱਕ ਮਿੰਟ। ਲੈ ਇੱਕ ਹੋਰ ਲੈ ਬਿਸਕੁਟ ਖਾ ਤੂੰ, ਲੈ ਹੋਰ ਬਿਸਕੁਟ ਖਾ ਲੈ, ਬਿਸਕੁਟ ਵੀ ਮੁੱਕ ਗਿਆ, ਲੈ ਬਸ ਆਹੀ ਬਚਿਆ।
ਬਾਬਾ ਜੀ, ਬਾਬਾ ਜੀ ਬਿਸਕੁਟ ਨਹੀਂ ਖਾਣਾ ਜੀ ਤੁਸੀਂ।
ਉਹ ਖਾ ਲੈ ਬੀਬੀ।
ਮੇਰੀ ਫੇਸਬੁੱਕ ਨਹੀਂ ਚੱਲਦੀ ਜੀ, ਫੇਸਬੁੱਕ ਰੁਕੀ ਪਈ ਆ, ਜਮਾ ਨਹੀਂ ਪੇਜ ਚੱਲਦਾ ਬਾਬਾ ਜੀ, ਰੁਪਈਆ ਨਹੀਂ ਆਉਂਦਾ ਮੈਨੂੰ ਤਾਂ।
ਫੇਸਬੁੱਕ ਤੇ ਬੀਬੀ ਕਿੰਨੇ ਫੋਲੋਵਰ ਹੈ?
ਬਾਬਾ ਜੀ ਚਾਰ ਲੱਖ।
ਚਾਰ ਲੱਖ?
ਹਾਂਜੀ।
ਐਨੇ ਤਾਂ ਬਾਬਾ ਸੋਚ ਵੀ ਨਹੀਂ ਸਕਦਾ ਕਦੇ। ਬੀਬੀ, ਚਾਰ ਲੱਖ ਫੋਲੋਵਰ ਥੋੜਾ ਨਹੀਂ ਹੁੰਦਾ।
ਬਾਬਾ ਜੀ ਫੋਲੋਵਰਾਂ ਦਾ ਕੀ ਚਾਰ ਪਾਵਾਂ, ਵੀਡੀਓ ਤਾਂ ਚੱਲਦੀ ਨਹੀਂ।
ਇਹ ਬੀਬੀ, ਤੇਰੀ ਵੀਡੀਓ ਪਤਾ ਕਿਉਂ ਨਹੀਂ ਚੱਲਦੀ? ਤੇਰੇ ਫੋਲੋਵਰ ਨਹੀਂ ਸ਼ੇਅਰ ਕਰਦੇ, ਉਹਨਾਂ 'ਚ ਘਾਟ ਆ।
ਫੋਲੋਵਰ ਨਹੀਂ ਵਧੀਆ ਹੈਗੇ ਮੇਰੇ,
ਮੈਂ ਐ ਤਾਂ ਨਹੀਂ ਚੱਲ ਕਹਿ ਸਕਦਾ ਵਧੀਆ ਨਹੀਂ, ਪਰ ਉਹਨਾਂ 'ਚ ਘਾਟ ਆ, ਉਹ ਸ਼ੇਅਰ ਨਹੀਂ ਕਰਦੇ।
ਫੋਲੋਵਰ ਮਾੜੇ ਆ ਮੇਰੇ,
ਹਾਂ, ਜੋ ਮਰਜ਼ੀ ਸਮਝ ਲੈ ਬਸ।
ਮੇਰੇ ਫੋਲੋਵਰ ਮਾੜੇ ਆ, ਸ਼ੇਅਰ ਨਹੀਂ ਕਰਦੇ। ਬਾਬਾ ਜੀ ਗੱਲ ਤਾਂ ਤੁਹਾਡੀ ਸੋਲਾਂ ਆਨੇ ਸੱਚੀ ਆ।
ਹਾਂ, ਜੇ ਸ਼ੇਅਰ ਕਰਦੇ ਫਿਰ ਹੁੰਦੀ ਸ਼ੇਅਰ ਕਿਤੇ।
ਬਾਬਾ ਜੀ ਕਮੈਂਟ ਵੀ ਬਹੁਤ ਘੱਟ ਆਉਂਦੇ ਆ ਮੈਨੂੰ ਤਾਂ, ਦਸ ਵੀਹ ਕਮੈਂਟ ਆਉਂਦੇ ਆ ਸਾਰੇ ਹੀ।
ਕਮੈਂਟ ਪਬਲਿਕ ਕਰਕੇ ਰੱਖਦੀ ਆ?
ਹਾਂ ਬਾਬਾ ਜੀ ਪਬਲਿਕ ਆ,
ਪਬਲਿਕ ਜੇ ਫਿਰ ਪਬਲਿਕ 'ਚ ਜਾਣੇ ਚਾਹੀਦੀ ਆ, ਕਮੈਂਟ ਨਹੀਂ ਕਰਦੇ ਫਿਰ ਤੇਰੇ ਬੰਦੇ।
ਕਰਦੇ ਨਹੀਂ ਜੀ, ਵੀਡੀਓ ਵੀਡੀਓ ਦੇਖ ਲੈਂਦੇ ਆ।
ਤੂੰ ਐ ਕਰਿਆ ਕਰ ਫਿਰ, ਵੀਡੀਓ ਐ ਦੇਖਿਆ ਕਰ ਵੀ ਉਹਨਾਂ ਕੇ ਮਤਲਬ ਦੀ ਕਿਹੜੀ ਆ, ਤਾਂ ਉਹ ਪਾਇਆ ਕਰ।
ਹੁਣ ਮੈਨੂੰ ਕੀ ਪਤਾ ਕਿਹੜੀ ਉਹਨਾਂ ਦੇ ਮਤਲਬ ਦੀ ਹੈ ਬਾਬਾ ਜੀ, ਮੈਂ ਤਾਂ ਆਪਦੇ ਹਿਸਾਬ ਦੇ ਨਾਲ ਪਾ ਦਿੰਨੀ ਆ।
ਕਿਹੋ ਜੀ ਪਾਨੀ ਆ?
ਐਨ ਵਧੀਆ ਪਾਨੀ ਆ ਜੀ, ਜਿਹੜੀ ਸਮਾਜ ਨੂੰ ਸੇਧ ਦੇਵੇ, ਚੰਗੀ ਹੋਵੇ,
ਓਹੋ, ਸਮਾਜ ਨੂੰ ਸੇਧ ਦੇਵੇ। ਇਹ ਬੀਬੀ, ਸਮਾਜ ਤਾਂ ਬਹੁਤ, ਇਹ ਬੀਬੀ, ਹਰ ਇੱਕ ਬੰਦਾ ਬਹੁਤ ਸਿਆਣਾ, ਉਹ ਹਰ ਇੱਕ ਤਾਂ ਸੇਧ ਦੇਣ ਨੂੰ ਫਿਰਦਾ, ਹੁਣ ਤੇਰੀ ਸਿਹਤ ਨੂੰ ਕੌਣ ਸਮਝੂਗਾ?
ਕੰਮ ਆਣੇ ਵਾਲੀਆਂ ਗੱਲਾਂ ਪਾਉਂਦੀ ਆ ਜੀ ਮੈਂ ਤਾਂ।
ਹਾਂ।
ਬਾਬਾ ਜੀ, ਫਿਰ ਕਿਹੜੀਆਂ ਵੀਡੀਓ ਬਣਾ ਕੇ ਪਾਵਾਂ?
ਇਹ ਬੀਬੀ ਉਹ ਪਾਇਆ ਕਰ ਜਿਹੜੀਆਂ ਟ੍ਰੈਂਡਿੰਗ 'ਚ ਜਾ ਰਹੀਆਂ, ਰਿਵਾਜਕ ਵੀਡੀਓ, ਜੱਬਲੀਆਂ ਮਾਰਦੇ ਕੋਈ।
ਜੱਬਲੀਆਂ?
ਹਾਂ, ਜੱਬਲੀਆਂ ਹੀ ਚੱਲਦੀਆਂ, ਕਿੰਨੀਆਂ ਤਾਂ ਜੱਬਲੀਆਂ ਚੱਲ ਰਹੀਆਂ। ਹੋਰ ਚੰਗੀ ਵੀਡੀਓ ਨੂੰ ਕੌਣ ਪਸੰਦ ਕਰਦਾ?
ਬਾਬਾ ਜੀ, ਗੱਲ ਤਾਂ ਤੁਹਾਡੀ ਸਹੀ ਆ ਜੀ। ਜਿਹੜੀ ਕੋਈ ਵਧੀਆ ਵੀਡੀਓ ਪਾਉਂਦੇ ਆ ਉਹ ਤਾਂ ਚੱਲਦੀ ਨਹੀਂ ਹੈਗੀ, ਜਿਹੜੀ ਕੋਈ ਊਈਂ ਜੇ ਪਾ ਦਿੰਦੇ ਆ ਉਹ ਚੱਲਦੀ ਆ।
ਹੁਣ ਮੈਂ ਵੀ ਬੀਬੀ ਐਂ ਕਰਦਾ, ਕੋਈ ਪ੍ਰਵਾਚਨ ਜੇ ਪਾਦਾ ਕੋਈ ਨਹੀਂ ਦੇਖਦਾ ਹੈਗਾ, ਅਗਲਾ ਕਹਿੰਦਾ ਇਹਨਾਂ ਦਾ ਕੰਮ ਹੀ ਇਹੀ ਆ।
ਹੂੰ।
ਫਿਰ ਇਸ ਕਰਕੇ ਆਪਾਂ ਵੀ ਕੋਈ ਨਾ ਕੋਈ ਕਰਦੇ ਆ।
ਆਹ ਬਾਬਾ ਜੀ, ਤੁਸੀਂ ਵੀ ਜੱਬਲੀਆਂ ਮਾਰਦੇ ਆ?
ਉਹ ਬੀਬੀ, ਅਸੀਂ ਜੱਬਲੀਆਂ ਨਹੀਂ ਮਾਰਦੇ ਹੈਗੇ, ਅਸੀਂ ਤਾਂ ਅਹ, ਕਰ ਬਸ ਕਰਦੇ ਆ। ਤੂੰ ਆਪਣੀ ਪ੍ਰੋਬਲਮ ਦੱਸ।
ਬਾਬਾ ਜੀ, ਇਹੀ ਪ੍ਰੋਬਲਮ ਆ ਜੀ, ਫੋਲੋਵਰ ਵੀ ਨਹੀਂ ਵੱਧ ਰਹੇ ਹੈਗੇ, ਵੀਡੀਓ ਨਹੀਂ ਚੱਲ ਰਹੀਆਂ।
ਫੋਲੋਵਰ ਤਾਂ ਉਹ ਫੋਲੋਵਰ ਤਾਂ ਤੇਰੇ ਵੱਧ ਜਾਣਗੇ। ਉਹ ਫੇਸਬੁੱਕ ਵਾਲੇ ਕਈ ਵਾਰੀ ਨਾ ਪਿੱਛੋਂ ਕੋਈ ਕੁੰਜੀ ਜਿੰਦੀ ਜੀ ਲਾ ਦਿੰਦੇ ਆ, ਉੱਥੇ ਹੀ ਰੁਕ ਜਾਂਦੇ ਆ। ਬਾਕੀ ਤੇਰਾ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ ਜੀ, ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ।
ਨਾ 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 ਨਾ, ਟੈਨਸ਼ਨ ਲੈਣ ਵਾਲੀ। ਬਾਬੇ ਦਾ ਕਿੰਨੀ ਵਾਰੀ ਪੇਜ ਹੈ ਉਹ ਰੁਕ ਜਾਂਦਾ ਵਿੱਚ ਨੂੰ ਚੱਲਦਾ ਚੱਲਦਾ।
ਬਾਬਾ ਜੀ, ਤੁਸੀਂ ਵੀ ਪੇਜ ਚਲਾਉਂਦੇ ਹੋ?
ਇਹ ਬੀਬੀ, ਸਭ ਕੰਮ ਕਰਨੇ ਪੈਂਦੇ ਆ।
ਅੱਛਾ ਜੀ।
ਹਾਂ।
ਬਾਬਾ ਜੀ, ਤੁਹਾਡੇ ਕਿੰਨੇ ਫੋਲੋਵਰ ਨੇ?
ਮੇਰੇ ਹੈਗੇ ਆ ਬੀਬੀ, ਬਸ ਤੇਰੇ ਨਾਲੋਂ ਦੋ ਜ਼ੀਰੋਆਂ ਘੱਟ ਲਾ ਲੈ।
ਦੋ ਜ਼ੀਰੋਆਂ ਘੱਟ, ਜੇ ਮੇਰੇ ਚਾਰ ਲੱਖ, ਚਾਰ ਸੌ,
ਬਸ ਤੇਰੇ ਜਿੰਨੇ ਹੀ ਆ ਸਮਝ ਲੈ। ਮੰਨ ਲੈ ਤੇਰੇ ਢਾਈ ਲੱਖ ਹੈ, ਦੋ ਜ਼ੀਰੋਆਂ ਘਟਾ ਦੇ, ਪੱਚੀ ਹਜ਼ਾਰ, ਪੱਚੀ ਪੱਚੀ ਹਜ਼ਾਰ ਰਹਿ ਗਿਆ।
ਪੱਚੀ ਹਜ਼ਾਰ ਫੋਲੋਵਰ ਹੈ।
ਹਾਂ, ਮਸਾਂ ਪੂਰਾ ਕੀਤਾ ਨਾ।
ਅੱਛਾ ਜੀ,
ਪੱਚੀ ਕਿਉਂ, ਇੱਕ ਜ਼ੀਰੋ ਹੋਰ ਘਟੇਗੀ ਬੀਬੀ।
ਪੱਚੀ ਫੋਲੋਵਰ।
ਘੱਟ ਘੱਟ ਹੈ, ਘੱਟ ਹੈ, ਘੱਟ ਹੈ। ਮੇਰੇ ਤਾਂ ਸਾਰੇ ਢਾਈ ਢਾਈ ਕੁ ਹਜ਼ਾਰ ਕੇ ਆਸ-ਪਾਸ ਹੈ।
ਅੱਛਾ ਬਾਬਾ ਜੀ।
ਹਾਂ, ਭੁਲੇਖਾ ਲੱਗ ਜਾਂਦਾ ਕਈ ਵਾਰੀ ਬਾਬੇ ਨੂੰ। ਕੋਈ ਘ- ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ, ਚਿੰਤਾ ਦੀ ਕੋਈ ਗੱਲ ਨਹੀਂ ਹੈਗੀ। ਹੋਰ ਬਿਸਕੁਟ ਹੋਰ ਖਾਣਾ?
ਨਾ ਬਾਬਾ ਜੀ, ਮੈਂ ਨਹੀਂ ਖਾਣਾ।
ਕੋਈ ਗੱਲ ਨਹੀਂ। ਪਾਣੀ? ਕੋਈ ਗੱਲ ਨਹੀਂ, ਠੀਕ ਆ, ਠੀਕ।
ਬਾਬਾ ਜੀ, YouTube 'ਚ ਵੀ ਸਮੱਸਿਆ ਆ ਰਹੀ ਆ ਜੀ, ਉਹ ਵੀ ਨਹੀਂ ਚੱਲਦੀ ਹੈਗੀ।
ਉੱਥੇ ਕਿੰਨੇ ਆ?
ਉੱਥੇ ਹੈਗੇ ਆ ਮੇਰੇ ਢਾਈ ਲੱਖ ਉੱਥੇ ਫੋਲੋਵਰ ਆ ਬਾਬਾ ਜੀ।
ਨਹੀਂ, ਬਰਾਬਰ ਬਰਾਬਰ ਤੋਲ ਕੇ ਚੱਲਦੀ ਆ ਤੱਖੜੀ ਜੀ ਇਹ। ਉਧਰ ਵੀ ਢਾਈ ਲੱਖ, ਇੱਧਰ ਵੀ ਢਾਈ ਲੱਖ, ਇਹ ਕੀ ਚੱਕਰ ਆ?
ਇਹ ਤਾਂ ਪਤਾ ਨਹੀਂ ਜੀ, ਪਰ ਇੰਨੇ ਕੀ ਆ ਮੇਰੇ ਤਾਂ।
ਬੀਬੀ ਚੱਲ ਜੋ ਵੀ ਆ, ਬਟ ਫੋਲੋਵਰ ਤਾਂ ਤੇਰੇ ਬਹੁਤ ਆ।
ਬਾਬਾ ਜੀ, ਵੀਡੀਓ ਤਾਂ ਚੱਲਦੀ ਨਹੀਂ ਹੈਗੀ, ਫੋਲੋਵਰ ਕੀ ਕਰਾਂ ਮੈਂ?
ਮੇਰੇ ਹਿਸਾਬ ਨਾਲ ਬੀਬੀ ਜੇ ਢਾਈ ਲੱਖ ਫੋਲੋਵਰ ਆ ਤੇਰਾ do YouTube ਤੇ, ਤਾਂ ਤੇਰੇ ਕਮ ਸੇ ਕਮ ਵੀ ਤਿੰਨ ਲੱਖ ਰੁਪਇਆ ਆਉਣਾ ਚਾਹੀਦਾ।
ਬਾਬਾ ਜੀ, ਮੈਨੂੰ ਤਾਂ ਚਾਰ ਮਹੀਨੇ ਹੋ ਗਏ, ਪੈਸਾ ਹੀ ਨਹੀਂ ਆਇਆ ਕੋਈ।
ਫਿਰ ਐਂ ਕਰਦੇ ਆ, ਇੱਕ ਮਿੰਟ,
ਮੇਰੇ ਤਾਂ ਰੀਚਾਰਜ ਦੇ ਪੈਸੇ ਵੀ ਨਹੀਂ ਪੂਰੇ ਹੋਏ ਹੈਗੇ।
ਜੇ ਆਪਾਂ ਸਮਝੌਤਾ ਕਰ ਲਈਏ।
ਬਾਬਾ ਜੀ, ਪਹਿਲਾਂ ਮੈਨੂੰ ਹੱਲ ਦੱਸੋ ਕੋਈ, ਮੈਂ ਤਾਂ ਬਹੁਤ ਦੁਖੀ ਆ।
ਉਹੀ ਆ ਬੀਬੀ, ਬੀਬੀ ਐ ਦੇਖ, ਤੇਰਾ ਵੀ ਹੱਲ, ਮੇਰਾ ਵੀ ਹੱਲ।
ਬਾਬਾ ਜੀ, ਮੇਰੀ ਪਹਿਲਾਂ ਪੂਰੀ ਗੱਲ ਸੁਣ ਲਓ। ਮੇਰੀ ਤਾਂ ਫੇਸਬੁੱਕ ਵੀ ਨਹੀਂ ਚੱਲਦੀ ਬਾਬਾ ਜੀ, ਕੋਈ ਵੀਡੀਓ ਨਹੀਂ ਸ਼ੇਅਰ ਹੁੰਦੀ ਮੇਰੀ, ਫੇਸਬੁੱਕ ਵੀ ਨਹੀਂ ਚੱਲਦੀ ਬਾਬਾ ਜੀ।
ਹਾਂ ਹਾਂ, ਸੁਣਾ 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 ਸੁਣਾ। ਮੈਂ ਕਿਹਾ ਸਭ ਕੁਝ ਹੋ ਜਾਊਗਾ, ਸਾਰਾ ਕੰਮ ਲੋਟ ਆ ਜਾਊਗਾ, ਤੂੰ ਮੇਰੀ ਗੱਲ ਮੰਨੇ ਜੇ।
ਉਹ ਕਿਵੇਂ ਬਾਬਾ ਜੀ?
ਤੂੰ ਐ ਕਰ, ਮੈਂ ਵੀ ਜਗਾੜ ਹੀ ਲਾਈ ਬੈਠਾ ਇੱਥੇ।
ਉਹ ਮਤਲਬ ਬਾਬਾ ਜੀ?
ਦੇਖ, ਮੈਂ ਹੈਗਾ ਬਹੁਤ ਪੜ੍ਹਿਆ ਲਿਖਿਆ, ਕੰਮ ਕੁੰਮ ਮੈਨੂੰ ਇੰਨਾ ਅ, ਬਣਿਆ ਨਹੀਂ ਹੈ, ਬਣਦਾ ਨਹੀਂ ਹੈਗਾ। ਹੁਣ ਮੈਂ ਸਮਾਰਟ ਵਰਕ ਕਰਦਾ।
Smart work?
ਹਾਂ, ਆ ਜਿਹੜਾ ਇੱਥੇ ਬੈਠਦਾ ਆ, ਸਮਾਰਟ ਵਰਕ ਹੈ ਮੇਰਾ।
ਹਾਂ ਬਾਬਾ ਜੀ, ਮੈਂ ਕੁਝ ਸਮਝੀ ਨਹੀਂ, ਚੰਗੀ ਤਰ੍ਹਾਂ ਸਮਝਾਓ।
ਗੱਲ ਸੁਣ, ਆਪਾਂ ਕੰਮ ਕਾਹਦੇ ਲਈ ਕਰਨਾ?
ਪੈਸੇ ਲਈ।
ਤੇ ਪੈਸਾ ਬਣਾਉਣ ਦੀ ਕੋਈ ਸਕੀਮ। ਬਸ ਮੈਂ ਸਕੀਮ ਲੜਾਈ, ਪਹਿਲਾਂ ਮੇਰੀ ਕੋਈ ਗੱਲ ਪੂਰੀ ਹੋ ਜਾਂਦੀ ਸੀਗੀ, ਬਸ ਲੋਕੀ ਜੁੜਦੇ ਗਏ, ਮੇਰੀ ਦਿਹਾੜੀ ਬਣੀ ਜਾਂਦੀ ਆ।
ਯਾਨੀ ਕਿ ਤੁਸੀਂ ਫਿਰ ਸੱਚੀ ਮੁੱਚੀ ਅਸਲੀ ਬਾਬਾ ਨਹੀਂ ਹੈਗੇ?
ਉਹ ਅਸਲੀ ਬਾਬੇ ਦਾ ਆਪਾਂ ਨੇ ਕੀ ਲੈਣਾ ਬੀਬੀ, ਮੈਂ ਤਾਂ ਇੱਕ ਜਗਾੜੀ ਬਾਬਾ।
ਮਤਲਬ ਤੁਸੀਂ ਤਾਂ ਆਪਣੀ ਦਿਹਾੜੀ ਬਣਾਉਣ ਵਾਸਤੇ ਬੈਠੇ ਇੱਥੇ।
ਹਾਂ, ਜਿਵੇਂ ਬੀਬੀ ਤੂੰ ਕੰਮ ਕਰਦੀ ਆ ਸੋਸ਼ਲ ਮੀਡੀਆ ਤੇ, ਐਵੇਂ।
ਹਾਂ ਬਾਬਾ ਜੀ, ਤੁਸੀਂ ਐਵੇਂ ਮੂਰਖ ਬਣਾਈ ਜਾਂਦੇ ਆ ਸਾਰਿਆਂ ਨੂੰ ਜੀ।
ਹੁਣ ਮੈਂ ਉਹ ਬੀਬੀ ਤੈਨੂੰ ਨਹੀਂ ਪਰ ਮੂਰਖ ਬਣਾਉਂਦਾ, ਤੇਰਾ ਤਾਂ ਕਾਜ ਸਵਾ ਸੀਵਰ ਜਾਣਗੇ ਸਾਰੇ।
ਬਾਬਾ ਜੀ, ਤੁਹਾਨੂੰ ਪਤਾ ਤੁਸੀਂ ਇਹ ਕਿਹਨੂੰ ਗੱਲਾਂ ਦੱਸ ਰਹੇ ਆ? ਮੈਂ ਸੋਸ਼ਲ ਮੀਡੀਆ ਚਲਾਉਂਦੀ ਆ, ਜੇ ਇੱਕ ਵੀਡੀਓ ਬਣਾ ਕੇ ਪਾਤੀ ਉਹ ਜਾਓਗੇ ਤੁਸੀਂ ਤਾਂ।
ਇਹ ਬੀਬੀ, ਮੇਰਾ ਵੀ ਸੋਸ਼ਲ ਮੀਡੀਆ, ਰਲ ਕੇ ਚਲੋਗੇ ਮੇਰੇ ਨਾਲ, ਤੁਹਾਡਾ ਵੀ ਫਾਇਦਾ, ਮੇਰਾ ਵੀ ਫਾਇਦਾ। ਨਹੀਂ ਤੁਹਾਡੀਆਂ ਵੀ ਰੀਲਾਂ ਕਿਹੜਾ ਚੱਲਦੀਆਂ ਨੇ?
ਬਾਬਾ ਜੀ, ਮੇਰਾ ਕੀ ਫਾਇਦਾ ਤੁਹਾਡੇ ਨਾਲ ਰਲ ਕੇ ਕੰਮ ਕਰਨ ਦਾ?
ਦੇਖ, ਮੇਰੇ ਵੀ ਫੋਲੋਵਰ ਆ, ਤੇਰੀਆਂ ਰੀਲਾਂ ਬਣਾਈਆਂ ਹੋਈਆਂ ਮੈਂ ਆਪਣੇ ਤੇ ਵੀ ਸ਼ੇਅਰ ਕਰੂੰਗਾ, ਤੂੰ ਮੇਰੀਆਂ ਸ਼ੇਅਰ ਕਰੀ, ਤੇਰੀਆਂ ਰੀਲਾਂ ਮੇਰੇ ਫੋਲੋਵਰਾਂ ਕੋਲ, ਮੇਰੀਆਂ ਰੀਲਾਂ ਤੇਰੇ ਫੋਲੋਵਰਾਂ ਕੋਲ। ਬਾਕੀ ਆਪਾਂ ਜੇ ਤੂੰ ਚਾਹੇ ਤਾਂ ਆਪਾਂ ਇਕੱਠੇ ਰਲ ਕੇ ਇਕੱਠੇ ਵੀ ਬਣਾ ਸਕਦੇ ਹਾਂ।
ਬਾਬਾ ਜੀ, ਮੈਂ ਤੁਹਾਡੇ ਨਾਲ ਰੀਲਾਂ ਬਣਾਵਾਂ ਜੀ?
ਉਹ ਬੀਬੀ, ਫੇਰ ਕੀ ਹੋਇਆ, ਇੱਕ ਭੇਸ ਮੈਂ ਇਹ ਧਾਰਿਆ, ਇੱਕ ਹੋਰ ਬਦਲ ਲੂੰਗਾ।
ਮੈਨੂੰ ਤਾਂ ਲੱਗਦਾ ਵੀ ਤੁਸੀਂ ਬਾਬਾ ਘੱਟ, ਐਕਟਰ ਜ਼ਿਆਦਾ।
ਪਰ ਬੀਬੀ, ਆਪਾਂ ਨੇ ਪੈਸੇ ਲਈ ਕੰਮ ਕਰ, ਜੇ ਮੈਨੂੰ ਇੱਧਰ ਪੈਸਾ ਵੱਧ ਬਣੂਗਾ, ਆਪਾਂ ਇਹ ਕੰਮ ਛੱਡ ਦਾਂਗੇ। ਕੀ ਖਿਆਲ ਆ?
ਹੂੰ, ਖਿਆਲ ਤਾਂ ਬਾਬਾ ਜੀ ਠੀਕ ਆ, ਫਿਰ ਚੱਲ ਜਾਣਗੀਆਂ ਰੀਲਾਂ ਆਪਣੀਆਂ।
ਮੈਂ ਚੱਲਣੀਆਂ ਨੇ, ਤੂੰ ਮੈਂ ਦੌੜਨ ਗਿਆ ਰੇਲ ਵਾਂਗੂ, ਬੁਲਟ ਟ੍ਰੇਨ ਵਾਂਗੂ।
ਚੱਲ ਠੀਕ ਆ, ਫਿਰ ਆਪਾਂ ਪਾਰਟਨਰਸ਼ਿਪ ਕਰ ਲੈਂਦੇ ਆ, ਪਰ ਜਿਹੜੇ ਪੈਸੇ ਆਣਗੇ ਉਹ ਮੈਂ ਰੱਖਿਆ ਕਰੂੰ ਬਾਬਾ ਜੀ।
ਹਾਂ ਲੈ ਬੀਬੀ, ਫਿਰ ਮੈਨੂੰ ਕੀ ਫਾਇਦਾ, ਮੇਰੇ ਤਾਂ ਆ ਵੀ ਦਿਹਾੜੀ ਗਈ, ਉਹ ਵੀ ਗਈ।
ਲੈ ਬਾਬਾ ਜੀ, ਮੈਂ ਤੁਹਾਨੂੰ ਹਾਈਲਾਈਟ ਨਹੀਂ ਕਰਾਂਗੀ।
ਹਾਈਲਾਈਟ ਤਾਂ ਬੀਬੀ ਰਲ ਮਿਲ ਕੇ ਹੋਊਗਾ।
ਨਾ, ਮੈਨੂੰ ਨਹੀਂ ਫਿਰ ਬਾਰਾ ਖਾਂਦਾ ਹੈਗਾ।
ਉਹ ਤੂੰ ਐਂ ਕਰ ਫਿਰ, ਤੂੰ ਮੈਨੂੰ ਫਿਫਟੀ ਫਿਫਟੀ ਦਾ ਕਰ ਲੈ।
ਨਾ ਜੀ ਨਾ, ਪਹਿਲੇ ਪੰਜ ਮਹੀਨੇ ਤਾਂ ਮੈਂ ਤੁਹਾਨੂੰ ਬਾਬਾ ਜੀ ਰੁਪਈਆ ਨਹੀਂ ਦਿੰਦੀ। ਤੁਹਾਨੂੰ ਮਨਜ਼ੂਰ ਹੈ ਤਾਂ ਮੈਂ ਤੁਹਾਡੇ ਨਾਲ ਰੀਲਾਂ ਬਣਾ ਲਾਂਗੀ, ਮੈਂ ਤਾਂ ਤੁਹਾਨੂੰ ਪ੍ਰਮੋਸ਼ਨ ਕਰ ਦਾਂਗੀ ਤੁਹਾਡੀ।
ਅੱਛਾ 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 ਅੱਛਾ, ਅ, ਇੱਕ ਮਿੰਟ, ਜੇ ਮੇਰੀ ਸਕੀਮ ਮੰਨੇ, ਤੈਨੂੰ ਮੰਨ ਲੈ ਇੱਕ ਲੱਖ ਰੁਪਇਆ ਆ ਗਿਆ, ਫਿਰ ਮੈਨੂੰ ਕਿੰਨੇ ਦਵੇਂਗੀ?
ਮੈਂ ਬਾਬਾ ਜੀ ਤੁਹਾਨੂੰ ਰੁਪਈਆ ਨਹੀਂ ਦਿੰਦੀ।
ਫੇਰ ਤਾਂ ਬੀਬੀ ਮੇਰਾ ਤਾਂ ਘਾਟਾ।
ਕਿਉਂ? ਮੈਂ ਕਿਹੜਾ ਤੁਹਾਨੂੰ ਕਹਿ ਰਹੀ ਹਾਂ ਮੇਰੇ ਨਾਲ ਰਲ ਜਾਓ।
ਅੱਛਾ ਤੂੰ ਐਂ ਕਰ ਹੁਣ, ਅੱਛਾ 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 ਬੋਲ ਨਾ।
ਇਹ ਤਾਂ ਹੁਣ ਤੁਸੀਂ ਮੈਨੂੰ ਆਫਰ ਦਿੱਤੀ ਆ।
ਜੇ ਮੰਨ ਲਓ ਆਪਾਂ ਤੇਰਾ ਤਿੰਨ ਲੱਖ ਰੁਪਇਆ ਆਉਣ ਲੱਗ ਗਿਆ, ਫਿਰ ਤਾਂ ਮੈਨੂੰ ਤੀਹ ਪਰਸੈਂਟ ਦੇ ਦਿਆ ਕਰੀਂ।
ਬਾਬਾ ਜੀ, ਹਲੇ ਨਹੀਂ ਪੰਜ ਮਹੀਨੇ ਦਿੰਦੀ, ਚਾਹੇ ਮੇਰਾ ਪੰਜ ਲੱਖ ਆਵੇ।
ਪੰਜ। ਅੱਛਾ।
ਪੰਜ ਮਹੀਨੇ ਤਾਂ ਮੈਂ ਤੁਹਾਨੂੰ ਰੁਪਈਆ ਨਹੀਂ ਦਿੰਦੀ। ਮਨਜ਼ੂਰ ਆ ਤਾਂ ਬਣਾ ਲਿਆ ਕਰੋ ਮੇਰੇ ਨਾਲ ਰੀਲਾਂ, ਨਹੀਂ ਮੈਂ ਤਾਂ ਨਹੀਂ ਬਣਾਉਂਦੀ ਬਈ।
ਉਹ ਨਹੀਂ ਬੀਬੀ, ਐ ਨਾ ਕਰ, ਮੈਂ ਤਾਂ ਤੈਨੂੰ ਦੇਖ ਤੈਨੂੰ ਸਾਰਾ ਭੇਤ ਵੀ ਦਿੱਤਾ ਆਪਣਾ ਹੈਂ।
ਹੂੰ।
ਹੁਣ ਤੂੰ ਐ ਨਾ ਨਾ ਕਰ ਫਿਰ, ਹੁਣ ਮੈਨੂੰ ਵੀ ਡੋਬ ਕੇ ਜਾਂਦੀ ਆ ਤੂੰ ਤਾਂ, ਮੈਂ ਤਾਂ ਤੈਨੂੰ ਤਾਰਨ ਦੀ ਗੱਲ ਕਰਦਾ, ਮਾੜਾ ਜਿਹਾ ਸੋਚ।
ਨਾ ਬਾਬਾ ਜੀ, ਪੰਜ ਮਹੀਨੇ ਤਾਂ ਨਹੀਂ ਮੈਂ ਤੁਹਾਨੂੰ ਪੈਸੇ ਦਿੰਦੀ ਹੈਗੀ ਜੀ।
ਚਲ ਐ ਦਸ ਪਰਸੈਂਟ ਦਾ ਦੇ ਦੀ ਪੰਜ ਮਹੀਨੇ।
ਹਜ਼ਾਰ ਰੁਪਇਆ ਦੇ ਦਿਆ ਕਰੂੰਗੀ ਇੱਕ ਮਹੀਨੇ ਦਾ।
ਵੇ ਬੀਬੀ, ਹਜ਼ਾਰ ਰੁਪਏ ਦਾ ਕੀ, ਹਜ਼ਾਰ ਰੁਪਏ ਦਾ ਇੱਕ ਵਾਰੀ ਟੈਂਕੀ ਭਰਦੀ ਆ ਮੋਟਰਸਾਈਕਲ ਦੀ।
ਫਿਰ ਇੱਕ ਵਾਰੀ ਟੈਂਕੀ ਭਰਾ ਲਿਆ ਕਰੋ, ਤੁਹਾਨੇ ਜਾਣਾ ਕਿੱਥੇ, ਇੱਥੇ ਤਾਂ ਬੈਠਣਾ ਹੁੰਦਾ।
ਉਹ ਬੀਬੀ ਸੌ ਕੰਮ ਕਰਨੇ ਹੁੰਦੇ ਆ, ਹੁਣ ਤੈਨੂੰ ਸਾਰਾ ਇੰਨਾ ਭੇਤ ਦੇ ਦਿਆ, ਹੁਣ ਸਾਰਾ ਹੀ ਦੇ ਦਈਏ।
ਚੱਲ ਫਿਰ ਦੋ ਹਜ਼ਾਰ ਦੇ ਦਿਆ ਕਰੂੰਗੀ।
ਹਾਂ, ਪੰਜ ਮਹੀਨੇ ਦਾ ਆਪਾਂ ਸਮਝੌਤਾ ਹੋ ਗਿਆ, ਦੋ ਹਜ਼ਾਰ ਰੁਪਏ, ਉਸ ਤੋਂ ਬਾਅਦ ਤੂੰ ਮੈਨੂੰ ਤੀਹ ਪਰਸੈਂਟ ਦੇ ਦਿਆ ਕਰ।
ਹੂੰ। ਚੱਲ ਠੀਕ ਆ ਬਾਬਾ ਜੀ।
ਠੀਕ ਆ, ਡੀਲ ਪੱਕੀ?
ਹਾਂਜੀ, ਪੱਕੀ ਜੀ।
ਐ ਕਰਾ, ਆਪਣਾ ਫੋਨ ਨੰਬਰ ਲਿਆ, ਫਿਰ ਆਪਾਂ ਗੱਲ ਕਰਿਆ ਕਰਾਂਗੇ ਫੋਨ ਤੇ।
ਬਸ ਬਾਬਾ ਜੀ, ਕੋਈ ਨਾ, ਤੁਸੀਂ ਮੈਨੂੰ ਪਰਚੀ ਜੀ ਤੇ ਲਿਖ ਕੇ ਦੇ ਦਿਓ, ਮੈਂ ਫਿਰ ਤੁਹਾਨੂੰ ਉਹ ਕਰ ਦਾਂਗੀ।
ਹਾਂ ਹਾਂ, ਸੱਚ ਮੈਂ ਤੁਹਾਨੂੰ ਮੈਸੇਜ ਹੀ ਕਰ ਦਾਂਗਾ, ਸੋਸ਼ਲ ਮੀਡੀਆ ਪਤਾ ਹੈਗੇ ਆ।
ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਪਾ ਦਿਓ ਜੀ।
ਹਾਂ, ਹੁਣ ਜਾ ਕੇ ਘਰੇ ਚੈੱਕ ਕਰਿਓ ਮੈਂ।
ਹਾਂ, ਮੇਰੀ ਇੰਸਟਾਗ੍ਰਾਮ ਆਈਡੀ ਆ ਬਾਬਾ ਜੀ babbal kaur ਤੇਰਾਂ ਤੇਰਾਂ।
ਅੱਛਾ ਅੱਛਾ,
ਤੁਸੀਂ ਉਹਦੇ ਤੇ ਮੈਨੂੰ ਉਹ ਮੈਸੇਜ ਕਰਕੇ ਕਰ ਦਿਓ, ਫਿਰ ਮੈਂ ਤੁਹਾਨੂੰ ਉੱਥੇ ਫੋਨ ਨੰਬਰ ਦੇ ਦਾਂਗੀ।
ਠੀਕ ਆ, ਮੈਂ ਤੈਨੂੰ ਉੱਥੇ ਪਾ ਦਾਂਗਾ। ਠੀਕ ਆ, ਫਿਰ ਆਪਾਂ ਇਕੱਠੇ ਹੋ ਕੇ ਵੀਡੀਓ ਬਣਾ ਲਿਆ ਕਰਾਂਗੇ।
ਠੀਕ ਹੈ ਬਾਬਾ ਜੀ।
ਠੀਕ ਆ, ਪਰ ਦੱਸੀ ਨਾ ਕਿਸੇ ਨੂੰ।
ਨਾ, ਮੈਂ ਨਹੀਂ ਦੱਸਦੀ ਜੀ।
ਹਾਂ, ਤੁਹਾਨੂੰ ਤੈਨੇ ਕੁਛ ਨਹੀਂ ਸੁਣਿਆ। ਠੀਕ ਆ, ਹਾਂ, ਓਕੇ ਬੀਬੀ, ਜਾ ਜਾ, ਤੇਰਾ ਬੇੜਾ ਪਾਰ ਹੋ ਗਿਆ ਸਮਝ ਲੈ।
ਠੀਕ ਹੈ ਬਾਬਾ ਜੀ, ਧੰਨਵਾਦ।
ਹੁਣ ਇੰਨੇ ਕੋਈ ਹੋਰ ਗਾਹਕ ਆ ਜਾ, ਜਾ ਜਾ ਜਾ, ਲੰਘ ਜਾ, ਮੈਂ ਬੈਠਾ। ਆ ਜਾਓ ਆ ਜਾਓ ਆ ਜਾਓ, ਪਾਣੀ ਪੀਓ ਬਿਸਕੁਟ ਖਾਓ, ਪਾਣੀ ਪੀਓ ਬਿਸਕੁਟ ਖਾਓ, ਜੋ ਮਰਜੀ ਇੱਥੇ ਪੁੱਛ ਕੇ ਜਾਓ।